ਨਾ ਜਾਣੇ ਕਾਮ ਕਰੋ ਦਹਜਾਰ ਸੰਸਾਰ ਸਾਗਰ ਦੁਖ ਬਿਆਪਿਓ ਦਾਸ ਲੇਵੋ ਹੋ ਤਾਰ ਚਰਨ ਕਮਲ ਸਰਣਾਏ ਨਾਨਕ ਸਦ ਸਦਾ ਬਲੇਹਾਰ ਸਾਰਗਮਹੱਲਾ ਪੰਜਵਾਂ ਰੇ ਪਾਪੀ ਤੈ ਕਮਨ ਕੀ ਮਤ ਲੀਨ ਨਿਮਖ ਘਰੀ ਨਾ ਸਿਮਰ ਸੁਆਮੀ ਜੀਉ ਪਿੰਡ ਜਿਨ ਦੀਨ ਰਹਾਉ ਖਾਤ ਪੀਵਤ ਸੁਵੰਤ ਸੁਖੀਆ ਨਾਮ ਸਿਮਰਤ ਖੀਨ ਗਰਭ ਉਦਰ ਬਿਲਲਾਟ ਕਰਤਾ ਤਹਾਂ ਹੋਵਤ ਦੀਨ ਮਹਾ ਮਾਦ ਬਿਕਾਰ ਬਹੰਦਾ ਅਨਕ ਜੋਨ ਪਰਮੀਨ ਗੋਬਿੰਦ ਬਿਸਰੇ ਕਮਨ ਦੁਖ ਗਣੀਐ ਸੁਖ ਨਾਨਕ ਹਰ ਪਦ ਚੀਨ ਸਾਰੰਗ ਮਹੱਲਾ ਪੰਜਵਾਂ ਮਾਈਰੀ ਚਰਨ ਹੈ ਊਟ ਗਹੀ ਦਰਸ਼ਨ ਪੇਖ ਮੇਰਾ ਮਨ ਮੋਹਯੋ ਦੁਰਮਤ ਜਾਤ ਬਹੀ ਰਹਾਉ ਅਗਹਿ ਅਗਾਧ ਊਚ ਅਬਨਾਸੀ ਕੀਮਤ ਜਾਤ ਨਾ ਕਹੀ ਜਲ ਤਲ ਪੇਖ ਪੇਖ ਮਨ ਬਿਗਸਿਓ ਪੂਰ ਰਹਿਓ ਸ੍ਰਬਮਹੀ ਦੀਨ ਦਿਆਲ ਪ੍ਰੀਤਮ ਮਨਮੋਹਨ ਮਿਲ ਸਾਧ ਹੈ ਕੀਨੋ ਸਹੀ ਸਿਮਰ ਸਿਮਰ ਜੀਵਤ ਹਰ ਨਾਨਕ ਜਮ ਕੀ ਭੀਰ ਨਾ ਫਹੀ ਸਾਰੰਗ ਮਹੱਲਾ 5 ਮਾਹੀਰੀ ਮਨ ਮੇਰੋ ਮਤਵਾਰੂ ਦੇਖ ਦਿਆਲ ਅਨੰਦ ਸੁਖ ਪੂਰਨ ਹਰ ਰਸ ਰਪਿਉ ਖਮਾਰੂ ਰਹਾਉ ਨਿਰਮਲ ਭਏ ਊਜਲ ਜਸ ਗਾਵਤ ਬਹੋਰ ਨਾ ਹੋਤ ਕਾਰੂ ਚਰਨ ਕਮਲ ਸਿਓ ਡੂਰੀ ਰਾਤੀ ਭੇਟਿਓ ਪੁਰਖ ਅਪਾਰੂ ਕਰ ਗਹਿ ਲੀਨੇ ਸਰਬਸ ਦੀਨੇ ਦੀਪਕ ਭਇਓ ਉਜਾਰੂ ਨਾਨਕ ਨਾਮ ਰਸ ਕਬੈ ਰਾਗੀ ਕੁਲ ਹੈ ਸਮੂਹਾ ਤਾਰੂ ਸਾਰੇ ਮਹੱਲਾ ਪੰਜਵਾ ਮਾਈਰੀ ਆਨ ਸਿਮਰ ਮਰ ਜਾਹੀ ਤਿਆਗ ਗੋਬਿੰਦ ਜੀਨ ਕੋ ਦਾਤਾ ਮਾਇਆ ਸੰਗ ਲਪਟਾਹਿ ਰਹਾਉ ਨਾਮ ਬਸਾਰ ਚੱਲਹਿ ਅਨਮਾਰਗ ਨਰਕ ਘੋਰ ਮਹਿ ਪਾਹਿ ਅਨਕ ਸਜਾਈ ਗਣਤ ਨ ਆਵੈ ਗਰਬੈ ਗਰਭ ਪਰਮਾਹਿ ਸੇਤਨਵੰਤੇ ਸੇਪਤਵੰਤੇ ਹਰ ਕੀ ਸਰਨ ਸਮਾਹਿ ਗੁਰ ਪ੍ਰਸਾਦ ਨਾਨਕ ਜਗ ਜੀਤਿਓ ਬਹੁਰ ਨ ਆਵਹਿ ਜਾਹਿ ਸਾਰੰਗ ਮਹੱਲਾ ਪੰਜਵਾਂ ਹਰ ਕਾਟੀ ਕੁਟਲਤਾ ਕੁਠਾਰ ਭ੍ਰਮ ਬਨ ਦਹਿਨ ਭਏ ਖਿਨ ਪੀਤਰ RAM ਨਾਮ ਪਰਹਾਰ ਰਹਾਉ ਕਾਮ ਕ੍ਰੋਧ ਨਿੰਦਾ ਪਰਹਰੀਐ ਕਾਢੇ ਸਾਧੂ ਕੈ ਸੰਗ ਮਾਰ ਜਨਮ ਪਦਾਰਥ ਗੁਰਮੁਖ ਜੀਤਿਆ ਬਹੁਰ ਨ ਜੂਐ ਹਾਰ आठ पहर प्रभु के गुण गावे पूर्ण शब्द विचार नानक दासम दास जन तेरा पुनह पुनह नमशकार सारंग मोहल्ला पंजवा पोथी परमेश्वर काथान साद संग गावे गुण गोविंद पूर्ण ब्रह्म ज्ञान रहाउ साधक सिद्ध सकल मुन लोचै बिरले लागे ध्यान ਜਿਸਾ ਕਿਰਪਾਲ ਹੋਏ ਮੇਰਾ ਸੁਆਮੀ ਪੂਰਨਤਾ ਕੋ ਕਾਮ ਜਾਂ ਕਹਿ ਰਿਦੈ ਵਸੈ ਭੈ ਪੰਜਨ ਤਿਸ ਜਾਣੈ ਸਗਲ ਜਹਾਨ ਖਿਨ ਪਲ ਬਿਸਰ ਨਹੀਂ ਮੇਰੇ ਕਰਤੇ ਇਹੋ ਨਾਨਕ ਮੰਗੈ ਦਾਨ ਸਾਰੰਗ ਮਹੱਲਾ ਪੰਜਵਾਂ ਵੂਠਾ ਸਰਬਤਾਈ ਮੇਹ ਆਨੰਦ ਮੰਗਲ ਗਾਉ ਹਰ ਜਸ ਪੂਰਨ ਪ੍ਰਗਟਿਉ ਨੇਹ ਰਹਾਉ ਚਾਰ ਕੁੰਟ ਦਹਿ ਦਿਸ ਜਲ ਨਿਦ ਊਨ ਥਾਉ ਨਾ ਕੇ ਕਿਰਪਾ ਨਿਦ ਗੋਬਿੰਦ ਪੂਰਨ ਜੀ ਦਾਨ ਸਭ ਦੇ ਸਤ ਸਤ ਹਰ ਸਤ ਸੁਆਮੀ ਸਤ ਸਾਜ ਸੰਗੇਉ ਸਤ ਤੇ ਜਨ ਜਿਨ ਪ੍ਰਤੀਤ ਉਪਜੀ ਨਾਨਕ ਨਹਿ ਪਰਮੇ ਸਾਰੀ ਮਹੱਲਾ ਪੰਜਵਾਂ ਗੋਬਿੰਦ ਜੀਓ ਤੂੰ ਮੇਰੇ ਪ੍ਰਾਨ ਆਧਾਰ ਸਾਜਨ ਮੀਤ ਸਹਾਈ ਤੁਮਹੀ ਤੂੰ ਮੇਰੋ ਪਰਵਾਰ ਰਹਾਓ ਕਰ ਮਸਤਕ ਧਾਰਿਓ ਮੇਰੇ ਮਾਥੇ ਸਾਧ ਸੰਗ ਗੁਣ ਗਾਏ ਤੁਮਰੀ ਕਿਰਪਾ ਤੇ ਸਭ ਫਲ ਪਾਏ ਰਸਿਕ RAM ਨਾਮ ਧਿਆਏ ਅਬ ਚਲ ਨੀਮ ਤਰਾਈ ਸਤ ਗੁਰ ਕਬ ਹੂੰ ਡੋਲਤ ਨਾਹੀ ਗੁਰ ਨਾਨਕ ਜਬ ਭਏ ਦਯਾਰਾ ਸਰਬ ਸੁਖਾਂ ਨਿਧ ਪਾਹੀ ਸਾਰੀ ਬਿਮਹੱਲਾ ਪੰਜਵਾਂ ਨਿਭੀ ਨਾਮ ਕੀ ਸੱਚ ਖੇਪ ਲਾਭ ਹਰ ਗੁਣ ਗਾਏ ਨਿਧ ਧਨ ਵਿਖੇ ਮਾਹੀ ਅਲੇਪ ਰਹਾਉ ਜੀ ਜੰਤ ਸਗਲ ਸੰਤੋਖੇ ਆਪਨਾ ਪ੍ਰਭ ਧਿਆਏ ਰਤਨ ਜਨਮ ਅਪਾਰ ਜੀਤਿਓ ਬਹੁੜਿ ਜੋਨ ਨਾ ਪਾਏ ਪਏ ਕਿਰਪਾਲ ਦਿਆਲ ਗੋਬਿੰਦ ਭਇਆ ਸਾਧੂ ਸੰਗ ਹਰ ਚਰਨ ਰਾਸ ਨਾਨਕ ਪਾਈ ਲਾਗਾ ਪ੍ਰਭ ਸਿਉ ਰੰਗ ਸਾਰੀ ਮਹੱਲਾ ਪੰਜਵਾਂ ਮਾਈਰੀ ਪੇਕ ਰਹੀ ਬਿਸਮਾਦ ਅਨਹਦ ਤੁਨੀ ਮੇਰਾ ਮਨ 모ਹਯੋ ਅਚਰਜਤਾ ਕੇ ਸਵਾਦ ਰਹਾ ਮਾਤ ਪਿਤਾ ਬੰਦਪ ਹੈ ਸੋਈ ਮਨ ਹਰ ਕੋ ਅਹਲਾਦ ਸਾਧ ਸੰਗ ਗਾਏ ਗੁਣ ਗੋਬਿੰਦ ਬਿਨ ਸੋ ਸਭ ਪਰਮਾਦ ਡੋਰੀ ਲਪਟ ਰਹੀ ਚਰਨ ਸੰਗ ਬ੍ਰਹਮ ਪੈ ਸਗਲੇ ਖਾਦ ਏਕ ਆਧਾਰ ਨਾਨਕ ਜਨ ਕੀਆ ਬਹੁਰ ਨਾ ਜੂਨ ਪਰਮਾਦ ਸਾਰੰਗ ਮਹੱਲਾ ਪੰਜਵਾਂ ਮਾਈ ਰੀ ਮਾਤੀ ਚਰਨ ਸਮੂਹ ਏਕ ਸਬੇ ਨਾ ਹੋ ਆਨ ਨਾ ਜਾਨੂ ਦੁਤੀਆ ਭਾਉ ਸਭ ਲੂ ਰਹਾਉ ਤਿਆਗ ਗੋਪਾਲ ਅਵਰ ਜੋ ਕਰਨਾ ਤੇ ਵਿਖਿਆ ਕੇ ਖੂ ਦਰਸ ਪਿਆਸ ਮੇਰਾ ਮਨ ਮੋਹਿਓ ਕਾਢੀ ਨਰਕ ਤੇ ਧੂ ਸੰਤ ਪ੍ਰਸਾਦ ਮਿਲੇਉ ਸੁਖ ਦਾਤਾ ਬਿਨ ਸੇ ਹਉ ਮੈਂ ਹੂ ਰਾਮ ਰੰਗ ਰਾਤੇ ਦਾਸ ਨਾਨਕ ਮੌਲਿਉ ਮਨ ਤਨ ਜੂਹ ਸਾਰੰਗ ਮੁਹੱਲਾ ਪੰਜਵਾਂ ਬਿਨ ਸੇ ਕਾਚ ਕੇ ਬਿਵਹਾਰ ਰਾਮ ਭਜ ਮਿਲ ਸਾਧ ਸੰਗਤ ਇਹ ਜਗ ਮਹਿ ਸਾਰ ਰਹਾਉ ਈਤ ਊਤ ਨਾ ਡੋਲ ਕਤ ਹੂ ਨਾਮ ਹਿਰਦੈ ਧਾਰ ਗੁਰ ਚਰਨ ਬੋਹਤ ਮਿਲੇਓ ਭਾਗੀ ਉਤਰਿਓ ਸੰਸਾਰ ਜਲ ਫਲ ਮਹੀਲ ਪੂਰ ਰਹਿਓ ਸਰਬਨਾਥ ਅਪਾਰ ਹਰਨਾਮੇ ਅੰਮ੍ਰਿਤ ਪੀਓ ਨਾਨਕ ਆਣ ਰਸ ਸਭ ਖਾਰ ਸਾਰੰਗ ਮਹੱਲਾ ਪੰਜਵਾਂ ਤਾਂ ਤੇ ਕਰਨ ਪਲਾਹਾ ਕਰੇ ਮਹਾ ਵਿਕਾਰ ਮੋਹ ਮਦ ਮਾਤੋ ਸਿਮਰਤ ਨਾਹੀ ਹਰੇ ਰਹਾਉ ਸਾਧ ਸੰਗ ਜਪਤੇ ਨਾਰਾਇਣ ਤਿਨ ਕੇ ਦੁਖ ਜਰੇ ਸਫਲ ਦੇਹ ਤਨ ਓਏ ਜਨਮੇ ਪ੍ਰਭ ਕੈ ਸੰਗ ਰਲੇ ਚਾਰ ਪਦਾਰਥ ਅਸ਼ਟ ਦਸਾ ਸਿਧ ਸਭ ਉਪਰ ਸਾਧ ਭਲੇ ਨਾਨਕ ਦਾਸ ਧੂਰ ਜਨ ਬਾਂਚੈ ਉਧਰਹਿ ਲਾਗ ਪੱਲੇ ਸਾਰੰਗ ਮੁਹੱਲਾ ਪੰਜਵਾਂ ਹਰ ਕੇ ਨਾਮ ਕੇ ਜਨ ਕਾਂਖੀ ਮਨ ਤਨ ਬਚਨ ਇਹੀ ਸੁਖ ਚਾਹਤ ਪ੍ਰਭ ਦਰਸ ਦੇਖ ਕਬ ਆਖੀ ਰਹਾਉ ਤੂੰ ਬੇਅੰਤ ਪਾਰ ਬ੍ਰਹਮ ਸੁਆਮੀ ਗਤ ਤੇਰੀ ਜਾਏ ਨਾ ਲਾਖੀ ਚਰਨ ਕਮਲ ਪ੍ਰੀਤ ਮਨ 베ਦਿਆ ਕਰ ਸਰਬਸੇ ਅੰਤਰ ਰਾਖੀ 베ਦ ਪ੍ਰਾਨ ਸਿਮਰਤ ਸਾਧੂ ਜਨ ਇਹ ਬਾਣੀ ਰਸਨਾ ਭਾਖੀ ਜਪ ਰਾਮ ਨਾਮ ਨਾਨਕ ਨਿਸਤਰੀਐ ਹੋਰ ਦੁਤੀਆ ਬਿਰਥੀ ਸਾਖੀ ਸਾਰਿੰਗ ਮਹੱਲਾ ਪੰਜਵਾਂ ਮਾਖੀ RAM ਕੀ ਤੂੰ ਮਾਖੀ ਜਹਿ ਦੁਰਗੰਧ ਤਹਾਂ ਤੂੰ ਬੈਸਹਿ ਮਹਾ ਵਿਖਿਆ ਮਦ ਚਾਖੀ ਰਹਾਉ ਕਿਤਹਿ ਅਸਫਾਨ ਤੂੰ ਟਿਕਨ ਨਾ ਪਾਵੈ ਇਹ ਵਿਦ ਦੇਖੀ ਆਖੀ ਸੰਤਾਂ ਬਿਨ ਤੈ ਕੋਏ ਨਾ ਛਾੜਿਆ ਸੰਤ ਪਰੇ ਗੋਬਿੰਦ ਕੀ ਪਾਖੀ ਜੀ ਜੰਤ ਸਗਲੇ ਤੈ ਮੋਹੇ ਬਿਨ ਸੰਤਾਂ ਕਿਨਹਿ ਨਾ ਲਾਖੀ ਨਾਨਕ ਦਾਸ ਹਰ ਕੀਰਤਨ ਰਾਤਾ ਸ਼ਬਦ ਸੁਰਤ ਸੱਚ ਸਾਖੀ ਸਾਰਿ ਮਹਲਾ ਪੰਜਵਾਂ ਮਾਈਰੀ ਕਾਟੀ ਜਮ ਕੀ ਫਾਸ ਹਰ ਹਰ ਜਪਤ ਸਰਬ ਸੁਖ ਪਾਏ ਬੀਚੇ ਗਰਸਤ ਉਦਾਸ ਰਹਾਉ ਕਰਿ ਕਿਰਪਾਲੀ ਨੇ ਕਰ ਆਪਣੇ ਉਪਜੀ ਦਰਸ ਪਿਆਸ ਸੰਤ ਸੰਗ ਮੇਲਾ ਹਰ ਗੁਣ ਗਾਏ ਬਿਨ ਸੀ ਦੁੱਤੀ ਆਸ ਮਹਾ ਧਿਆਨ ਅਟਵੀ ਤੇ ਕਾਢੇ ਮਾਰਗ ਸੰਤ ਕਹਿਓ ਦੇਖਤ ਦਰਸ ਪਾਪ ਸਭ ਨਾਸ਼ੀ ਹਰ ਨਾਨਕ ਰਤਨ ਲਹਿਓ ਸਾਰਿ ਮਹੱਲਾ ਪੰਜਵਾਂ ਮਾਈਰੀ ਅਰੇ ਉਹ ਪ੍ਰੇਮ ਕੀ ਖੋਰ ਦਰਸ਼ਨ ਰੁਚਿਤ ਪਿਆਸ ਮਨ ਸੁੰਦਰ ਸਖਤ ਨਾ ਕੋਈ ਤੋਰ ਰਹਾਉ ਪ੍ਰਾਨ ਮਾਨ ਪਤ ਪਿਤ ਸੁੱਤ ਬੰਦਪ ਹਰ ਸਰਬਸ ਧਨ ਮੋਰ ਤ੍ਰਿਗ ਸਰੀਰ ਅਸਤ ਵਿਸ਼ਟਾ ਕ੍ਰਿਮ ਬਿਨ ਹਰ ਜਾਣਤ ਹੋਰ ਭਇਓ ਕਿਰਪਾਲ ਦੀਨ ਦੁਖ ਪੰਜਨ ਪਰਾ ਪੂਰਬਲਾ ਜੋਹਰ ਨਾਨਕ ਸਰਨ ਕਿਰਪਾ ਨਿਧ ਸਾਗਰ ਬਿਨ ਸਿਓ ਆਨ ਨਿਹੋਰ ਸਾਰੰਗ ਮਹੱਲਾ ਪੰਜਵਾਂ ਨੀਕੀ RAM ਕੀ ਧੁਨ ਸੋਈ ਚਰਨ ਕਮਲ ਅਨੂਪ ਸੁਆਮੀ ਜਪਤ ਸਾਧੂ ਹੋਏ ਰਹਾਉ ਚਿਤਵਤਾ ਗੋਪਾਲ ਦਰਸ਼ਨ ਕਲਮਲਾ ਕੱਢ ਥੋਏ ਜਨਮ ਮਰਨ ਵਿਕਾਰ ਅੰਕੁਰ ਹਰ ਕਾਟ ਛਾਡੇ ਖੋਏ ਪਰਾ ਪੂਰਬ ਜਿਸਹਿ ਲਿਖਿਆ ਬਿਰਲਾ ਪਾਏ ਕੋਇ ਰਵਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਏ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਕੀ ਮਤਸਾਰ ਹਰ ਬਸਾਰ ਜੁਵਾਨ ਰਾਚ ਹੈ ਮਿਤਨ ਸਭ ਬਿਸਥਾਰ ਰਹਾਉ ਸਾਧ ਸੰਗਮ ਭਜ ਸੁਆਮੀ ਪਾਪ ਹੋਵਤ ਖਾਰ ਚਰਨਾਰ ਬਿੰਦ ਬਸਾਏ ਹਿਰਦੈ ਬਹੋਰ ਜਨਮ ਨਾ ਮਾਰ ਕਰ ਅਨਗ ਰੋ ਰਾਖ ਲੀਨੇ ਏਕ ਨਾਮ ਆਧਾਰ ਦਿਨ ਰੈਨ ਸਿਮਰਤ ਸਦਾ ਨਾਨਕ ਮੁਖ ਉਜਲ ਦਰਬਾਰ ਸਾਰਿੰਗ ਮਹੱਲਾ ਪੰਜਵਾਂ ਮਾਨੀ ਤੋ ਰਾਮ ਕੈ ਦਰਮਾਨੀ ਸਾਧ ਸੰਗ ਮਿਲ ਹਰ ਗੁਣ ਗਾਏ ਬਿਨ ਸੇ ਸਭ ਅਬਮਾਨੀ ਰਹਾਉ ਤਾਰਿਆ ਨਗਰੋ ਆਪਣੀ ਕਰ ਲੀਨੀ ਗੁਰਮਖ ਪੂਰ ਗਿਆਨੀ ਸਰਬ ਸੂਕ ਆਨੰਦ ਖਨੇਰੇ ठाकुर ਦਰਸ ਧਿਆਨੀ ਨਿਕਤ ਵਰਤਨ ਸਾ ਸਦਾ ਸੁਹਾਗਣ ਦਹਿ ਦਿਸ ਸਾਈ ਜਾਨੀ ਪ੍ਰੇਯ ਰੰਗ ਰੰਗ ਰਤੀ ਨਾਰਾਇਣ ਨਾਨਕ ਤਿਸ ਕੁਰਬਾਨੀ ਸਾਰੰਗ ਮਹੱਲਾ ਪੰਜਵਾਂ ਤਾ ਚਰਨ ਆਸਰੋ ਈਸ ਤੁਮਹਿ ਪਛਾਨੂ ਸਾਥ ਤੁਮਹਿ ਸੰਗ ਹਰਾਕਨਹਾਰ ਤੁਮਹਿ ਜਗਦੀਸ਼ ਰਹਾਉ ਤੂ ਹਮਰੋ ਹਮ ਤੁਮਰੇ ਕਹੀਐ ਇਤ ਉਤ ਤੁਮਹੀ ਰਾਖੇ ਤੂ ਬੇਅੰਤ ਅਪਰੰਪਰ ਸੁਆਮੀ ਗੁਰ ਕਿਰਪਾ ਕੋਈ ਲਖੈ ਬਿਨ ਬਕਨੇ ਬਿਨ ਕਹਿਨ ਕਹਾਵਨ ਅੰਤਰ ਜਾਮੀ ਜਾਣੈ ਜਾਂ ਕੋ ਮੇਲ ਲਏ ਪ੍ਰਭ ਨਾਨਕ ਸੇ ਜਨ ਦਰਗਾਹ ਮਾਨੀ ਸਾਰ ਲ ਮਹੱਲਾ ਪੰਜਵਾਂ ਚੌਪਦੀ ਘਰ ਪੰਜਵਾਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਹਰ ਭਜ ਪਾਨ ਕਰਮ ਵਿਕਾਰ ਮਾਨ ਮੋਹ ਨ 부ਜਤ ਤ੍ਰਿਸ਼ਨਾ ਕਾਲ ਗ੍ਰਸ ਸੰਸਾਰ ਰਹਾਉ ਖਾਤ ਪੀਵਤ ਹਸਤ ਸੋਵਤ ਆਉਦ ਬਿਤੀ ਆਸਾਰ ਨਰਕ ਉਦਰ ਪਰਮੰਤ ਜਲ ਤੋਂ ਜਮਹਿ ਕੀਨੀ ਸਾਰ ਪਰ ਰਹੋ ਕਰਤ ਵਿਕਾਰ ਨਿੰਦਾ ਪਾਪ ਰਤ ਕਰ ਚਾਰ ਬਿਨਾ ਸਤਗੁਰ ਬੂਝ ਨਾਹੀ ਤਮ ਮੋਹ ਮਹਾ ਅੰਧਾਰ ਵਿਕਟ ਗਉਰੀ ਖਾਏ ਮੂਠੋ ਚਿਤ ਨਾਸਰਜਨ ਹਾਰ ਗੋਬਿੰਦ ਗੁਪਤ ਹੋਏ ਰਹਿਓ ਨਿਆਰੋ ਮਾਤੰਗ ਮਤ ਹੰਕਾਰ ਕਰ ਕਿਰਪਾ ਪ੍ਰਭ ਸੰਤ ਰੱਖੇ ਚਰਨ ਕਮਲ ਆਧਾਰ ਕਰ ਜੋਰ ਨਾਨਕ ਸਰਨੇ ਆਇਓ ਗੋਪਾਲ ਪੁਰਖ ਅਪਾਰ ਸਾਰੰਗ ਮਹੱਲਾ ਪੰਜਵਾਂ ਘਰਿ ਸ਼ੀਵਾਂ ਪੜਤਾਲ ਇਕ ਓਅੰਕਾਰ ਸਤਗੁਰ ਪ੍ਰਸਾਦ ਸੁਭ ਬਚਨ ਬੋਲ ਗੁਣ ਅਮੋਲ ਕਿੰ ਕਰੀਬੇ ਕਾਰ ਦੇਖੀ ਵਿਚਾਰ ਗੁਰ ਸ਼ਬਦ ਧਿਆਏ ਮਹਿਲ ਪਾਏ ਹਰ ਸੰਗ ਰੰਗ ਕਰਤੀ ਮਹਾਕੇਲ ਰਹਾਉ ਸੁਪਨਰੀ ਸੰਸਾਰ ਮਿਥਨੀ ਵਿਸਥਾਰ ਸਖੀ ਕਾਏ ਮੋਹਿ ਮੋਹਲੀ ਪ੍ਰੇਪ੍ਰੀਤ ਹਿਰਦੈ ਮੇਲ ਸਰਬਰੀ ਪ੍ਰੀਤ ਪਿਆਰ ਪ੍ਰਭ ਸਦਾ ਰੀ ਦਿਆਰ ਕਾਏ ਆਨ ਆਨ ਰੁਚੀਐ ਹਰ ਸੰਗ ਸੰਗ ਖੱਚੀਐ ਜੋ ਸਾਧ ਸੰਗ ਪਾਈ ਕਹੋ ਨਾਨਕ ਹਰ ਧਿਆਏ ਅਬ ਰਹੇ ਜਮਹਿ ਮੇਲ ਸਾਰੇ ਮਹੱਲਾ ਪੰਜਵਾਂ ਕੰਚਨਾ ਬਹੁ ਦਤ ਕਰਾ ਭੂਮਿ ਦਾਨ ਅਰਪ ਧਰਾ ਮਨ ਅਨਕ ਸੋਚ ਪਵਿੱਤਰ ਕਰਤ ਨਾਹੀ ਰੇ ਨਾਮ ਤੁਲ ਮਨ ਚਰਨ ਕਮਲ ਲਾਗੇ ਰਹਾਉ ਚਾਰ ਭੇਦ ਜੀਵ ਭਨੇ दांस अष्ट खष्ट सर्वन सुने नहीं तुल गोविंद नाम तुने मन चरण कमल लागे व्रत संद सोच चार क्रिया कुंत निराहार अपर्ष करत पाक सार निवली कर्म बहु विस्तार धूप दीप करते हर नाम तुल ना लागे राम दयार सुन दीन बेनती देहो दर्श नयन पेखौ ਜਨ ਨਾਨਕ ਨਾਮ ਮਿਸਤ ਲਾਗੇ ਸਾਰੇ ਮਹੱਲਾ ਪੰਜਵਾਂ RAM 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 ਜਾਪ ਰਮਤ RAM ਸਹਾਈ ਰਹਾਉ ਸੰਤਨ ਕੈ ਚਰਨ ਲਾਗੇ ਕਾਮ ਕ੍ਰੋਧ ਲੋਭ त्याਗੇ ਗੁਰ ਗੋਪਾਲ ਭਏ ਕਿਰਪਾਲ ਲਬਦੇ ਆਪਣੀ ਪਾਈ ਬਿਨ ਸੇ ਭ੍ਰਮ ਮੋਹ ਅੰਧ ਟੂਟੇ ਮਾਇਆ ਕੇ ਬੰਧ ਪੂਰਨ ਸਰਬਤਰ ਠਾਕੁਰ ਨਹਿ ਕੋ ਬੈਰਾਈ ਸੁਆਮੀ ਸੋ ਪ੍ਰਸੰਨ ਭਏ ਜਨਮ ਮਰਨ ਦੁਖ ਗਏ ਸੰਤਨ ਕੈ ਚਰਨ ਲਾਗ ਨਾਨਕ ਗੁਨ ਗਾਈ